ਇੱਕ, ਦੋ, ਤਿੰਨ, ਚਾਰ, ਪੰਜ ਲਿਫਾਫੇ ਫੜੇ ਦਾ ਅੱਜ। ਇੱਧਰ ਨੂੰ ਆਣਾ ਦੇ ਕੈਮਰੇ ਦੇਖ ਲਏ ਉਹਨੇ। ਹਾਂ ਵੇ, ਦਾਤਰ ਵੀ ਫੜੇ ਦਾ ਉਹਨੇ।
ਭਈਏ ਲੱਗਣ ਦੀ ਆ।
ਅਰੇ ਤੇ ਹੁਣ ਹੋਏਗਾ।
ਪਰ ਮੂੰਹ ਬੰਨੇ ਦੇ ਆ। ਕੋਈ ਹੱਥ ਹੁੱਥ ਚ ਕੁਛ ਪਾਏ ਦਾ ਏ। ਰਾਤੀ ਇਹ 12 ਵਜੇ ਤੱਕ ਤੇ ਸੌਂਦਾ ਨਹੀਂ ਸਾਡੇ ਵਾਲਾ।
ਮੈਂ ਵੀ 12 ਵਜੇ ਜਾਗਦਾ ਰਹਿੰਦਾ, ਕੁਛ ਹੋਇਆ ਨਹੀਂ।
ਯਾਰ ਚੁੱਪ ਕਰੋ ਹਾਂ।
ਚੁੱਪ।
1:15।
ਇਹ ਪਿੱਛੇ ਦੇਖੋ, ਇਹ ਦੇਖੋ ਪਿੱਛੇ, ਇਹ ਦੇਖੋ।
ਬੈੱਡ ਦੀਆਂ ਚਾਦਰਾਂ ਕਮੇਟੀ ਚ ਪਾਈ ਦੀਆਂ ਸੀ, ਉਹ ਵੀ ਟਰੰਕ ਖੋਲ ਕੇ ਨਾ ਤੇ ਚਾਦਰਾਂ ਲੈ ਕੇ ਤੇ ਅੱਗੇ ਬੋਰੂ ਵੀ ਉਹ ਉੱਤੇ ਧਰ ਕੇ ਖਾਲੀ ਤੋਂ।
ਭਗਵਾਨ ਕੋ ਨਹੀਂ ਮਾਸਾ ਮੰਦਰ।
ਵਿੱਚ ਵੱਖਰੇ ਹੀ ਖੁੱਲੇ ਨੇ, ਰੱਬ ਕੋ ਵੀ ਡਰੇ ਲੋਕੀ ਹਿਸਾਬ
ਨਾਲ। ਦੇਖੋ, ਹਰ ਇੱਕ ਚੀਜ਼ ਫੋਲੀ ਦੀ।
ਉਹ ਟਰੰਕ ਵੀ ਉਹਨਾਂ ਫੋਲੇ ਦਾ, ਉੱਤੇ ਕਰ ਛੱਡਦੀਆਂ ਬੋਰੀਆਂ ਤੇ ਚਾਦਰਾਂ ਲੈ ਕੇ।
ਹਰ ਇੱਕ ਚੀਜ਼ ਫੋਲੀ ਦੀ ਉਹਨਾਂ ਨੇ, ਲੱਭੇ ਦਾ।
ਬੂਟਾਂ ਤੱਕ ਫੋਲੇ ਦੇ, ਮੁੰਡੇ ਦੇ ਬੂਟ ਤੱਕ ਫੋਲੇ ਦੇ ਉਹਨਾਂ ਨੇ ਪਰੇ।
ਸਾਡੇ ਘਰ ਤੇ ਚੰਗਾ ਹੱਥ ਮਾਰ ਗਿਆ।
ਲੁੱਟ ਕੇ ਉਹਨਾਂ ਸਾਨੂੰ ਹੀ ਫੜੇ ਬਹੁਤਾ ਪੁੱਤਰ।
ਹੋਰ ਪਿੰਡੋਂ ਕੋਈ ਨਹੀਂ।
ਘਰ ਨਹੀਂ ਨਾ ਕੋਈ ਲੱਭਾ।
ਘਰ ਨਹੀਂ ਨਾ ਲੱਭਾ।
ਨਹੀਂ, ਉਹ ਸਾਹਮਣੇ, ਸਾਹਮਣੇ, ਇਹ ਸਾਹਮਣੇ, ਉਹ ਸਾਹਮਣੇ। ਇਹਦਾ ਜੰਦਰਾ ਵੱਜਦਾ ਨੂੰ ਵੱਢੇ ਦਾ। ਨਹੀਂ, ਉਹ
ਪੁੱਤ, ਮੇਰਾ ਨਾਂ ਆ ਕਮਲਾ ਦੇਵੀ, ਪਿੰਡ ਦਾ ਨਾਮ ਪੱਖੋਵਾਲ ਕੁੱਲੀਆਂ। ਘਟਨਾ ਇਦਾਂ ਹੋਈ ਹੈ ਕਿ ਮੇਰਾ ਤਾਂ ਸਾਰਾ ਸਮਾਨ ਕੱਢ ਕੇ ਲੈ ਗਏ ਉਹ, ਠੀਕ ਹੈ। ਮਹਾਰਾਜ ਦੇ ਮੰਦਿਰ ਦੇ ਵਿੱਚ ਦਸਵੰਤ ਰੱਖੀ ਸੀ, ਉਹ ਵੀ ਲੈ ਗਏ ਕੱਢ ਕੇ।
ਆਪਣੇ ਪੈਸੇ ਵੀ?
ਆਪਣੇ 8-9 ਹਜ਼ਾਰ ਰੁਪਇਆ ਮੇਰਾ 9000 ਰੁਪਏ ਦਾ ਸੀ, ਉਹ ਵੀ ਲੈ ਗਏ ਕੱਢ ਕੇ। ਤੇ ਬਾਕੀ LCD ਲੈ ਗਏ ਲਾਹ ਕੇ। ਹੋਰ ਪੁੱਤ ਮੈਂ ਸਮਾਨ ਅਜੇ ਕੋਈ ਚੈੱਕ ਨਹੀਂ ਕੀਤਾ। ਟਰੰਕ ਖੋਲ੍ਹਿਆ, ਟਰੰਕ ਦੇ ਵਿੱਚ ਵੀ ਚਾਦਰਾਂ ਕੱਢ ਕੇ ਲੈ ਗਏ ਦੇ ਆ ਤੇ ਬੋਰੀਆਂ ਜਿਹੜੀਆਂ ਸੀ ਨਾ, ਉਹ ਉੱਪਰ ਕਰ ਗਏ ਦੇ ਆ। ਨਹੀਂ, ਅਸੀਂ ਘਰ ਨਹੀਂ ਹੈਗੇ ਪੁੱਤ। ਅਸੀਂ ਪਹਿਲਾਂ ਅੰਮ੍ਰਿਤਸਰ ਗਏ ਦੇ ਸੀ, ਅੰਮ੍ਰਿਤਸਰੋਂ ਸ਼ਾਮੀ ਆਏ, ਦੂਜੇ ਦਿਨ ਅਸੀਂ ਉੱਧਰ ਹੀ ਰਾਤ ਅਸੀਂ ਕੁੜੀ ਕੋਲ, ਵੱਡੀ ਕੋਲ ਚਲ ਗਏ ਕੁੱਲੀਏ। 6 ਵਜੇ ਤਾਂ ਅਸੀਂ ਉੱਧਰੋਂ ਆਏ ਆ। ਹੋ ਗਿਆ 2 ਕੁ ਸਾਲ, ਸਾਡੀ ਇੱਕ ਚੈਨੀ ਤੇ ਦੋ ਮੁੰਦਰੀਆਂ ਲੈ ਗਈਆਂ। 2-3 ਸਾਲ ਹੋ ਗਿਆ, ਤਿੰਨ ਕੁ ਤੇ ਚਾਰ ਪੰਜ ਹੀ ਹੋ ਗਿਆ। ਗੁੜੀਆ ਸਾਡੇ ਕਾਕੇ ਦੇ ਹੋਣ ਵਾਲੀ, ਦੂਸਰੀ ਵਾਰੀ ਚੋਰੀ ਹੋਈ ਹੈ। ਅਸੀਂ ਗਰੀਬ ਬੰਦੇ ਆ, ਲੁੱਟੇ ਗਏ ਆ ਤੇ ਨੂੰਹਾਂ ਪੁੱਤਰਾਂ ਦੀ ਝਿੜਕਾਂ ਖਾਣ ਜੋਗੇ ਰਹਿ ਗਏ ਆ। ਹੋਰ ਸਾਡੀ ਮੰਗ ਕੀ ਹੋਣੀ ਹੈ? ਕੋਈ ਆ ਕੇ ਸਾਡੀ ਕੋਈ ਇੱਜ਼ਤ ਥੋੜੀ ਹੈ, ਬੱਚਿਆਂ ਅੱਗੇ ਕੋਈ ਇੱਜ਼ਤ ਨਹੀਂ ਹੈਗੀ। ਤੇ ਰੋਟੀ ਨਹੀਂ ਪੂਰੀ ਹੋਣ ਡਈ ਤੇ ਇੰਨਾ ਸਮਾਨ ਅਸੀਂ ਕਿੱਥੋਂ ਪੈਦਾ ਕਰ ਸਕਦੇ ਹਾਂ?
ਦਿਹਾੜੀਦਾਰ ਬੰਦਾ।
ਦਿਹਾੜੀਦਾਰ ਬੰਦਾ, ਇਹ ਹੈ ਦੀ ਉਮਰ ਦਿਹਾੜੀ ਲਾਉਣ ਦੀ?
ਪ੍ਰੇਮ ਚੰਦ। ਮਜ਼ਦੂਰੀ। ਘਰ ਨਹੀਂ ਸੀ, ਬਾਹਰ ਗਏ ਦੇ ਸੀ। ਸਵੇਰੇ ਆ ਗਏ ਅਸੀਂ 6 ਵਜੇ, ਆ ਕੇ ਦੇਖਿਆ ਤਾਲਾ ਟੁੱਟੇ ਪਏ ਸੀ, ਸਾਡੇ ਤਾਲੇ ਟੁੱਟੇ ਪਏ ਸੀ। ਦੇਖੋ ਰੇ, ਪੁੱਛ ਗਿੱਛ ਕਰਕੇ ਸਾਨੂੰ ਕੋਈ ਦੱਸਣ ਵੀ ਮਿਲ ਸਕਦਾ, ਤੁਹਾਨੂੰ ਮਿਲਣਾ ਕੀ ਆ ਹੁਣ। LED ਆ ਸਾਡੀ, ਉਹ ਲੈ ਗਏ ਆ, 9000 ਰੁਪਇਆ ਨਗਦੀ ਉਹ ਲੈ ਗਿਆ, ਕੋਈ ਕੱਪੜੇ ਕੁੱਪੜੇ ਲੈ ਗਿਆ, ਹੋਰ ਬਾਕੀ ਸਮਾਨ ਪਿਆ ਰਿਹਾ। ਹੁਣ ਦੇਖੋ ਕੌਣ ਆ, ਕੀ ਪਿਆ ਇੱਥੇ ਕੀ ਨਹੀਂ। ਅਸੀਂ ਅਜੇ ਹੱਥ ਨਹੀਂ ਲਗਾਇਆ ਵੀ ਉੱਦਾਂ ਹੀ ਖਲਾਰਾ ਪਿਆ ਦਾ।
ਮੇਰਾ ਨਾਂ ਰਾਜ ਰਾਣੀ ਹੈ ਤੇ ਉਧਰੋਂ ਗੇਟ ਖੁੱਲ੍ਹਾ ਸੀ, ਏਦਾਂ ਅਸੀਂ ਆਪਣੇ ਘਰ ਹੀ ਰੋਟੀ ਰਾਟੀ ਖਾਣ ਡੇ ਤੇ ਸਾਨੂੰ ਤਾਂ ਪਤਾ ਨਹੀਂ ਸੀ। ਲਾਗੇ ਦਰਾਣੀ ਮੇਰੀ, ਉਹਨਾਂ ਨੇ ਦੱਸਿਆ ਵੀ ਤੁਹਾਡਾ ਬੂਹਾ ਜੰਦਰਾ ਟੁੱਟਾ ਆ, ਤੁਸੀਂ ਦੇਖਿਆ ਨਹੀਂ। ਮੈਂ ਨਹੀਂ ਗੌਰ ਕੀਤੀ, ਸਾਨੂੰ ਉੱਧਰਲੇ ਪਾਸੇ, ਪਰਲੇ ਪਾਸੇ ਮੁਹੱਲੇ ਸੀ ਵੀ ਰੌਲਾ ਪਿਆ ਦਾ ਵੀ ਉੱਧਰ ਬੰਦੇ ਆਏ ਦੇ, ਬੰਦੇ ਆਏ ਦੇ। ਤੇ ਅਸੀਂ ਗੌਰ ਨਹੀਂ ਕੀਤੀ, ਨਿਆਣੇ ਨਿੱਕੇ ਨਿੱਕੇ ਬੱਚੇ, ਅਸੀਂ ਆਪਣੇ ਘਰ ਹੀ ਰਹੇ। ਅੱਗੇ ਅਸੀਂ ਦੇਖਿਆ ਆਣ ਕੇ ਤੇ ਪੇਟੀ ਦੇ ਕੁੰਡੇ ਵੀ ਖੁੱਲ੍ਹੇ, ਪੇਟੀ ਖੁੱਲ੍ਹੀ, ਬੂਹਾ ਰਸੋਈ ਦਾ ਵੀ ਉੱਤੇ ਖੁੱਲ੍ਹਾ। ਬੋਧ ਰਾਜ ਉਹਦਾ ਨਾਂ ਆ ਤੇ ਚੰਡੀਗੜ੍ਹ ਰਹਿੰਦੇ, ਪੰਜਾਬ ਪੁਲਿਸ ਚ ਨਾ ਹੈਗਾ ਹੀ ਆ। ਹੁਣ ਸਾਨੂੰ ਸਾਰਿਆਂ ਨੂੰ ਡਰ ਹੈਗਾ, ਸਾਰੇ ਘਰਾਂ 'ਚ ਝਾਤੀ ਮਾਰ ਕੇ ਗਏ ਨਾ, ਉੱਦਾਂ ਪਹਿਰੇ ਲੱਗਣੇ ਚਾਹੀਦੇ ਆ, ਇਹਦੇ ਵਿੱਚ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਕੀ ਗੱਲ ਹੈ ਕਿ ਕਿੱਥੋਂ ਬਾਹਰੋਂ ਬੰਦੇ ਕਿੱਦਾਂ ਆ ਗਏ ਸਾਡੇ ਪਿੰਡਾਂ ਵਿੱਚ ਆਣ। ਇਹ ਕਿਹੜਾ ਕੰਮ ਹੋਇਆ ਨਹੀਂ ਕਦੇ ਸਾਡੇ ਪਿੰਡਾਂ ਵਿੱਚ, ਘਰਾਂ ਵਿੱਚ ਨਹੀਂ ਹੋਇਆ ਕਦੀ ਵੀ, ਬਾਹਰ ਮੰਦਰਾਂ ਮੰਦਰਾਂ 'ਚ ਹੁੰਦੇ ਰਹੇ। ਹਾਂ।
ਸਰ, ਮੇਰਾ ਸਤਪਾਲ ਜੇ। 5 ਕੁ ਵਜੇ ਉੱਠੇ ਆਪਾਂ ਸਵੇਰੇ, ਬੱਚੇ ਵੀ ਉੱਠੇ, ਬਾਥਰੂਮ ਦੇਖੇ ਤੇ ਸਾਹਮਣੇ ਦਰਵਾਜ਼ਾ ਖੁੱਲ੍ਹਾ ਹੈ ਅਗਲਾ, ਇਹ ਦਰਵਾਜ਼ਾ ਖੁੱਲ੍ਹਾ ਸੀ ਜੇ। ਤੇ ਉੱਪਰ ਪੌੜੀ ਰਸਤੇ ਦਾ ਅਸੀਂ ਕਿਹਾ ਵੀ ਆਏ ਹੋਣੇ, ਭੱਟੇ ਨੇ ਜਾਣਾ ਸੀ ਮੰਡੀ ਸਵੇਰੇ, ਤਾਂ ਅਸੀਂ ਉਹਦੇ ਭੁਲੇਖੇ ਵੀ ਉੱਪਰੋਂ ਦੀ ਆਏ ਹੋਣੇ ਆ। ਤੇ ਜਦੋਂ ਉਹਨਾਂ ਨੂੰ ਪੁੱਛਣ ਗਏ, ਉਹ ਕਹਿੰਦੇ ਆਪਾਂ ਆਏ ਨਹੀਂ ਹੈਗੇ। ਤੇ ਉਹਦੇ ਬਾਅਦ ਸਵੇਰੇ 7 ਕੁ ਵਜੇ ਪਰਲੇ ਮਹੱਲੇ ਜਿਹੜੇ ਦੇਖਿਆ, ਕਹਿੰਦੇ ਵੀ ਤੇਰੀ ਚੋਰੀ ਹੋ ਗਈ ਜੇ। ਤੇ ਸਾਨੂੰ ਫਿਰ ਡਾਊਟ ਆ ਵੀ ਹੋ ਸਕਦਾ ਬੰਦੇ ਸਾਡੇ ਵੀ ਪੈ ਮਾਰ ਗਏ। ਮੈਂ ਕਿਹਾ ਹੋ ਸਕਦਾ ਲਾਗੇ ਆਂਢ ਗੁਆਂਢ ਉੱਠੇ ਹੋਣ ਤੇ ਉਹ ਚੱਲ ਗਏ ਹੋਣ।